ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ, ਚੋਣੀ ਪਿੰਡ।
ਸ਼ਰਟ ਸਹੀ ਕਰ ਲਾ ਆਪਣੀ ਪਹਿਲਾਂ।
ਚੋਣੀ ਪਿੰਡ ਹੀ ਆ ਨਾ ਮੈਂ ਕਿਹਾ?
ਚੋਣੇ।
ਚੋਣੇ। ਤੇ ਇੱਥੇ ਵੀਰ ਜੀ ਇਹ ਬਹੁਤ ਪੁਰਾਣੀ ਕੋਠੀ ਆ, ਤੁਹਾਨੂੰ ਦਰਸ਼ਨ ਕਰਾਉਣੇ ਇਹਦੇ ਵੀ।
ਚੋਣੀ ਚੋਣੀ।
ਵੇਖੋ ਵੀਰ ਜੀ, ਇਹ ਕੋਠੀ ਉਹ ਆ ਜਦੋਂ ਮੰਨ ਲਾ ਇਹ ਬਟਾਲੇ ਸ਼ਹਿਰ ਵਿੱਚ ਸਾਰੇ ਚ ਸਰੀਆ ਮੁੱਕ ਗਿਆ ਸੀ, ਇਹ ਕੋਠੀ ਪਾਉਣ ਲੱਗਿਆ। ਹੂੰ ਆ ਗੇਟ ਆ ਦਾ ਐਂਟਰੈਂਸ।
ਇੱਟ ਇੱਟ ਤਾਂ ਬਹੁਤ ਵਾਲੀ ਪੁਰਾਣੀ ਨਹੀਂ ਹੈ।
ਆਹੋ
ਹੂੰ। ਹੂੰ।
ਆਹੋ, ਵੇਖੋ ਕਿੰਨੀ ਚੌੜੀ ਕੋਠੀ ਬਣਾਈ ਹੋਈ। ਅੱਛਾ ਵੀਰ ਜੀ,
ਆ ਦੇਖ ਲਈਏ ਪਹਿਲਾਂ ਨੀਚੇ ਨੂੰ।
ਆਹ ਪੌੜੀਆਂ ਟੁੱਟੀਆਂ ਐ, ਨਹੀਂ ਨਾ ਚੜਿਓ।
ਠੀਕ ਠੀਕ ਠੀਕ।
ਸ਼ਰਨ ਸ਼ਰਨ ਨੂੰ ਦੇ- ਆਪਾਂ ਸੈਂਡ ਕਰਾਂਗੇ। ਇੱਥੋਂ ਬਣਾਓ।
ਵੇਖੋ ਵੀਰ ਜੀ, ਆਹ ਆੜੀ ਆ ਕੋਠੀ, ਇਹ ਸਾਰੇ ਬਟਾਲਾ ਸ਼ਹਿਰ ਵਿੱਚ ਉਹਦੇ ਸਰੀਆ ਮੁੱਕ ਗਿਆ ਜਦੋਂ ਇਹ ਕੋਠੀ ਤਿਆਰ ਹੋਈ ਆ।
ਸ਼ਰਨ ਵੀ ਲੋਕ ਪਾਏਗਾ। ਸੋਚ ਸਮਝ ਕੇ ਚੜਿਓ ਉੱਤੇ ਦੋਵੇਂ ਕਰਨਾ। ਇਹ ਦੋ ਭਲਵਾਨ ਭਰਾ ਸੀ ਜਿਨ੍ਹਾਂ ਨੇ ਬਣਾਇਆ ਹੋਇਆ ਸੀ।
ਦੋ ਭਲਵਾਨ ਭਰਾ ਸੀ। ਹਾਂਜੀ ਹਾਂਜੀ, ਇੱਥੇ ਇਹਨਾਂ ਬਣਾਇਆ ਸੀ।
ਐਗਰੀ ਸਰਵੇ ਸੁਸਾਇਟੀ ਇਹ ਕਿਸੇ ਨੇ ਓਦਾਂ ਆਪ ਆਪ ਬਾਅਦ ਚ ਬਣਾਇਆ ਪਿੰਡ ਵਾਲਿਆਂ।
ਅੱਛਾ, ਖੂਹ ਹੀ ਆ।
ਅੱਛਾ, ਖੂਹ ਵੀ ਹੈਗਾ ਨਾ।
ਆਹੋ।
ਖੂਹ ਢੱਕਤਾ ਪਹਿਲਾਂ ਪੂਰਾ ਸੀ ਉਹ ਓਪਨ ਹੀ ਪੂਰਾ।
ਅੱਛਾ ਅੱਛਾ। ਨਹੀਂ ਵੀਰ ਜੀ, ਉਹ ਭਲਵਾਨਾਂ ਦੀ ਕੋਠੀ ਹੈ ਨਾ ਇਹ?
ਹਾਂਜੀ ਹਾਂਜੀ, ਦੋ ਭਰਾ ਜਿਹੜੇ ਭਲਵਾਨ।
ਉਹ ਜਿਹੜੇ ਦੋ ਭਰਾ ਸੀ ਜਿਹੜੇ ਹੁਣ ਮਲੇਸ਼ੀਆ ਸੀ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ, ਉਹੀ ਉਹੀ।
ਉਹ ਹੁਣ ਵੀ ਉਹਨਾਂ ਦੀ ਫੈਮਿਲੀ ਵਿੱਚ ਮਲੇਸ਼ੀਆ ਹੀ।
ਪਤਾ ਨਹੀਂ ਜੀ, ਉਹ ਆਏ ਨਹੀਂ, ਬਹੁਤ ਬਾਹਰ ਟਾਈਮ ਹੀ ਕਾਫੀ ਹੋ ਗਿਆ। ਬਾਈ ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਕੋਈ।
ਪਤਾ ਹੀ ਨਹੀਂ।
ਹੂੰ। ਉਹ ਬਾਹਰ ਹੀ ਰਹਿ ਗਏ ਤੋਂ ਬਾਹਰ ਹੀ।
ਚਲੋ ਪਰੇ ਹੋ ਜਾਓ, ਧਿਆਨ ਨਾਲ ਆ ਜਾਓ।
ਧਿਆਨ ਨਾਲ ਚੜਿਓ ਉੱਤੇ ਫਿਰ। ਜੇ ਕੋਈ ਤੇ ਡਿੱਗ।
ਇੱਧਰ ਵੇਖੋ ਤਰਨ, ਆ ਵੇਖੋ ਕਿੱਡੀ ਸੋਹਣੀ ਸ਼ੈ ਬਣਾਈ ਓਪਨ ਵੇਲ।
ਹਾਂਜੀ। ਆ ਵੇਖ ਇੱਧਰ ਹੀ ਉੱਪਰ ਆਪਣੇ ਵਾਂਗੂ ਇੱਧਰ ਹੀ ਉੱਪਰ, ਪਰ ਲੋਹੇ ਵਾ- ਲੋਹੇ ਦੇ ਵਿੱਚ ਬਣਾਈ ਇਹ ਚੀਜ਼ ਉੱਪਰ।
ਹੁਣ ਤੇ ਖੰਡਰ ਹੀ ਹੋ ਗਈ ਆ ਤੇ ਵਿਚਾਰੀ।
ਉਹਨਾਂ ਦੀਆਂ ਪੌੜੀਆਂ ਦੇਖ, ਪੌੜੀਆਂ ਨੂੰ ਲੋਹਾ ਲਾਇਆ ਹੈ।
ਆਹੋ, ਵੇਖੋ ਵੀਰ ਜੀ, ਇਹ ਬਹੁਤ ਪੁਰਾਣੀ ਕੋਠੀ ਆ। ਇਹਦੀਆਂ ਫਸੀਲਾਂ ਕਿੱਡੀਆਂ ਚੌੜੀਆਂ ਵੇਖ। ਵੇਖ ਲਓ, ਆਪਾਂ ਹੁਣ ਆਹ ਸ਼ੈ ਬਣਾਉਂਦੇ ਆ, ਉਹਨਾਂ ਕਿੰਨੀਆਂ ਪੁਰਾਣੀਆਂ ਬਣਾ ਚੁੱਕੇ।
ਚਲੋ ਆਪਾਂ ਹੁਣ ਥੋੜਾ ਜਿਹਾ ਹੋਰ ਮੂਵ ਕਰਦੇ ਹਾਂ।
ਤੁਹਾਨੂੰ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ।
ਫਿਰ ਦੋਨੋਂ ਸਾਈਡ, ਦੋਨੋਂ ਦੋਨੋਂ ਸਾਈਡ ਤੋਂ ਪੌੜੀਆਂ
ਧਿਆਨ ਨਾਲ।
ਆਹੋ, ਦੋਵਾਂ ਭਰਾਵਾਂ ਦੀ ਵੰਡ ਨਾਲ ਬਣਾਈਆਂ ਉਹਨਾਂ ਨੇ।
ਚੜ੍ਹ।
ਵੇਖੋ ਵੀਰ ਜੀ, ਬਹੁਤ ਸੋਹਣੀ ਸ਼ੈ ਆ ਤੁਹਾਡਾ।
ਆਂਹਦੇ ਆ ਕਿ ਬਟਾਲੇ ਸ਼ਹਿਰ ਵਿੱਚ ਸਾਰਾ ਸਰੀਆ ਮੁੱਕ ਗਿਆ ਸੀ ਜਦੋਂ ਆਹ ਕੋਠੀ ਦੀ ਉਸਾਰੀ ਹੋਈ ਸੀ। ਇਹਦੇ ਗਾਡਰ ਵੇਖੋ ਕਿੱਡੇ ਕਿੱਡੇ ਤਕੜੇ ਆ। ਵੇਖੋ ਦਰਵਾਜ਼ੇ ਕਿੱਡੇ ਸੋਹਣੇ ਸੋਹਣੇ ਬਣਾਏ ਇਹਨਾਂ ਨੇ।
ਓਪਨ ਵਾਲਾ ਏਰੀਆ ਵੀ।
ਹੂੰ ਹੂੰ ਚਿਮਨੀ ਬਣਾਈ ਆ ਵੇਖੋ।
ਚਿਮਨੀ।
ਆ ਵੇਖੋ ਜੀ।
ਆ ਵੈਸੇ ਹੈ ਨਾ, ਇੰਨਾ ਕੁ ਏਰੀਆ ਰੱਖਿਆ ਹੋਇਆ।
ਹੂੰ ਆ ਸਾਰੇ ਵੇਲਾ ਓਪਨ ਰੱਖੀ ਉਹਨਾਂ ਨੇ, ਇੱਥੇ ਦੂਜਾ ਲਾਇਆ ਹੋਊਗਾ।
ਧਿਆਨ ਨਾਲ ਇਹਦਾ ਹਾਏ।
ਬਹੁਤ ਸੋਹਣੀ।
ਪੌੜੀਆਂ ਹੀ ਦੇਖੋ ਕਿੰਨੀਆਂ ਨੇ।
ਹੂੰ ਇੱਥੇ ਆਂਦੇ ਵੀਰ ਜੀ ਢਾਈ ਕਰੋੜ ਇੱਟ ਲੱਗੀ ਆ। ਦੇਖੋ ਕਿੱਡਾ ਸੋਹਣਾ।
ਹਾਂਜੀ, ਇੱਥੇ ਕਿਹਾ ਜਾਂਦਾ ਕਿ ਢਾਈ ਕਰੋੜ ਦੀ ਅਹ, ਜਿਹੜੀ ਹੈ ਇੱਟ ਇੱਥੇ ਲੱਗੀ ਗਈ ਆ ਤੇ ਇਹ ਚੋਣਾ ਪਿੰਡ ਆ ਕੋਈ ਪੰਜਾਬ ਦੇ ਵਿੱਚ, ਜਿੱਥੇ ਆ ਏਡੀ ਵੱਡੀ ਹਵੇਲੀ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਇਹ ਤੁਸੀਂ ਕੋਠੀ ਇਹ ਬਟਾਲੇ ਸ਼ਹਿਰ ਦੇ ਵਿੱਚ ਬਣੀ ਆ, ਲਾਗੇ ਚੋਣਾ ਪਿੰਡ ਆ। ਉੱਥੋਂ ਦੇ ਦੋ ਭਰਾ ਸੀ ਜਿਹੜੇ ਮਲੇਸ਼ੀਆ ਰਹਿੰਦੇ ਸੀ, ਇੱਕ ਭਲਵਾਨ ਭਲਵਾਨ ਸੀ। ਤੇ
ਕਹਿਣ ਦਾ ਭਾਵ ਇਹ ਆ ਕਿ ਜੋ ਸਾਡੀ ਪੰਜਾਬੀ ਪੀੜ੍ਹੀ ਆ, ਉਹ ਬਾਹਰ ਦੇ ਦੇਸ਼ਾਂ ਦੇ ਵਿੱਚ ਜਾ ਜਾ ਕੇ ਸੈਟਲਡ ਹੋ ਗਈ ਆ ਤੇ ਕੋਈ ਵੀ ਇਹਦਾ ਵਾਲੀ ਵਾਰਿਸ ਨਹੀਂ ਹੈਗਾ, ਕਹਿ ਕਹਿ ਸਕਦੇ ਆ।
ਇੱਧਰ ਆਪਾਂ ਜਾ ਨਹੀਂ ਸਕਦੇ ਕਿਉਂਕਿ ਗਾੜੀ ਹਾਲਤ ਜ਼ਿਆਦਾ ਖਸਤਾ ਏ। ਵੀਰ ਜੀ, ਇੱਕ ਤੁਹਾਨੂੰ ਪਤੇ ਦੀ ਸ਼ਾਇਦ ਦਿਖਾਈ ਆ। ਵੇਖੋ ਚਿਮਨੀ ਆ, ਤੇ ਇਹ ਚਿਮਨੀ ਵੇਖੋ ਉੱਪਰਲੇ ਬੰਨੇ ਤੁਸੀਂ ਜਾ ਕੇ ਵੇਖੋਗੇ ਨਾ, ਉਹ ਉੱਪਰ ਜਾਣ ਦੀ ਸਿੱਧੀ ਇਹਦੀ ਜਿਹੜੀ ਆ ਧੂੰਆਂ ਵਗੈਰਾ ਸਾਰਾ ਉੱਪਰ ਜਾਣਾ, ਨਿਕਲਣਾ ਉੱਪਰ ਜਾ ਕੇ। ਤੇ ਡਿਜ਼ਾਈਨ ਵੇਖੋ, ਟਾਈਲਸ ਵਗੈਰਾ ਵੇਖੋ, ਕਿੱਡਾ ਸੋਹਣਾ ਆਰਕੀਟੈਕਟ ਸੀ। ਹਰ ਕਮਰੇ ਵਿੱਚ ਤੁਹਾਨੂੰ ਚਿਮਨੀ ਮਿਲੂਗੀ, ਜਿਹੜੇ ਕਮਰੇ ਜਾਓਗੇ ਤੁਹਾਨੂੰ ਚਿਮਨੀ ਮਿਲੂਗੀ। ਆ ਵੇਖੋ, ਆਹ ਵੇਖੋ ਕਿੱਡੀ ਉਹਨਾਂ ਸੋਚ ਸਮਝ ਕੇ ਸ਼ੈ ਬਣਾਈ ਸੀ। ਤੇ ਇਹਦੀ ਕੰਧ ਦੀ ਵਿੱਚ ਚੌੜਾਈ ਵੇਖੋ ਕਿੱਡੀ ਆ। ਇੱਥੇ ਆਂਦੇ ਆ ਵੀ ਜਦੋਂ ਇਹ ਕੋਠੀ ਤਿਆਰ ਹੋਣ ਡਈ ਸੀ, ਉਦੋਂ ਬਟਾਲੇ ਸ਼ਹਿਰ ਵਿੱਚ ਸਰੀਆ ਖਤਮ ਹੋ ਗਿਆ ਸੀ ਇਹ ਕੋਠੀ ਨੂੰ ਤਿਆਰ ਕਰਨ ਵਾਸਤੇ। ਇੰਨਾ ਇੱਥੇ ਸਰੀਆ ਲੱਗਾ ਸੀ। ਦੇਖਦੇ ਆ ਵੀ ਟੌਪ ਫਲੋਰ ਤੇ ਜਾਇਆ ਜਾਂਦਾ ਕਿ ਨਹੀਂ ਜਾਇਆ ਜਾਂਦਾ, ਤੁਹਾਨੂੰ ਚੈੱਕ ਕਰਕੇ ਦਿਖਾਉਣੇ ਉੱਤੋਂ ਵੀ। ਵੇਖੋ ਵੀਰ ਜੀ, ਇੱਥੇ ਇਹਨਾਂ ਨੇ ਆ ਲੋਹਾ ਵਗੈਰਾ ਲਾਇਆ। ਜਿਹੜੇ ਅੱਜ ਕੱਲ੍ਹ ਮੁੰਡੇ ਆਪਣੇ ਗਲਤ ਕੰਮ ਕਰਦੇ, ਉਹ ਤੋੜ ਤੋੜ ਕੇ ਲੋਹਾ ਲਈ ਜਾਣ ਰਹੇ ਨੇ ਇੱਥੋਂ। ਹੁਣ ਆਪਾਂ ਟੌਪ ਫਲੋਰ ਤੇ ਪਹੁੰਚ ਚੱਲੇ ਆ। ਵੀਰ ਜੀ, ਆ ਵੇਖੋ ਕਿੱਡੀ ਬਹੁਤ ਬਾ ਕਮਾਲ ਸ਼ੈ ਬਣਾਈ ਇਹਨਾਂ ਨੇ।
ਵੇਖੋ ਗੁੰਬਦ ਵਗੈਰਾ ਉਹ ਇੱਧਰ ਬਾਈ ਵੇਖੋ, ਆਹ ਕਿੱਡੀ ਸੋਹਣੀ ਸ਼ੈ ਆ। ਦਰਪਣ ਕਿੱਡੇ ਸੋਹਣੇ ਬਣਾਏ ਵੇਖੋ, ਜਿੱਦਾਂ ਆਪਾਂ ਦੂਜਾ ਨਹੀਂ ਬਣਾਉਂਦੇ ਅੱਗ ਬਾਲਣ ਵਾਸਤੇ ਮਿਸ਼ਾਲ ਵਗੈਰਾ। ਹੂੰ ਹੂੰ ਆਹ ਜੋ ਜਿਹੜੀਆਂ ਆਪਾਂ ਤੁਹਾਨੂੰ ਥੱਲੇ ਚਿਮਣੀਆਂ ਨਹੀਂ ਦਿਖਾਈਆਂ ਕੱਲੇ ਕੱਲੇ ਕਮਰੇ ਵਿੱਚ, ਉਦੋਂ ਇੱਥੋਂ ਆ ਕੇ ਦਾ ਧੂੰਆਂ ਬਾਹਰ ਆਉਂਦਾ ਜੋ ਥੱਲੇ ਜਿਹੜੀ ਆਪਾਂ ਚਿਮਣੀ। ਬਹੁਤ ਵਧੀਆ ਸ਼ੈ ਆ। ਆਹ ਵੇਖੋ ਕਿੱਡੀ ਸੋਹਣੀ ਸ਼ੈ। ਵੇਖੋ ਆਂਦੇ ਵੀ ਜਿਹੜਾ ਸ਼ੈ ਵੱਸਦੀ ਆ ਮੇਲੇ ਉਹੋ ਹੀ ਹੁੰਦੇ ਆ। ਵੇਖੋ ਇੱਕ ਟਸ ਤੋਂ ਮਸ ਨਹੀਂ ਹੋਈ। ਆ ਵੇਖੋ ਚਿਮਣੀ ਜਿਹੜੀ ਕੱਲੇ ਕੱਲੇ ਕਮਰੇ ਨੂੰ ਚਿਮਣੀ ਆਉਂਦੀ, ਉਹ ਸਾਰੀ ਉਹਨਾਂ ਉੱਪਰ ਆ ਕੇ ਸਪਲਾਈ ਕੱਢੀ ਉਹਦੀ। ਬਹੁਤ ਸੋਹਣੀ ਸ਼ੈ ਬਣਾਈ ਹੈ ਭਾਜੀ। ਆ ਵੇਖੋ ਉੱਪਰ ਜਾਣ ਨੂੰ ਰਸਤਾ ਬਣਾਇਆ ਸੀ ਤੇ ਬਾਕੀ ਇਹਦੀ ਹਾਲਤ ਥੋੜੀ ਜ਼ਿਆਦਾ ਹੀ ਖਸਤਾ ਹੋਣ ਕਰਕੇ ਆਹ ਹੁਣ ਆਪਾਂ ਡਾਊਨ ਥੱਲੇ ਜਾਣ ਵਾਸਤੇ ਪੌੜੀਆਂ ਏ।
ਸਭ ਤੋਂ ਉੱਚੀ ਆ, ਸਭ ਤੋਂ ਉੱਚੀ। ਆ ਵੇਖੋ ਗਰਿੱਲਾਂ ਤੇ
ਯਾਰ ਉਹ ਕੰਮ ਕਿੱਦਾਂ ਕਰਦੇ ਹੋਣੇ?
ਹੋਰ ਜੀ। ਅੱਛਾ ਬਾਬਾ ਜੀ, ਇਹ ਬਾਬਾ ਜੀ ਇਹ ਇਹ ਕਿੰਨਾ ਭਲਵਾਨਾਂ ਦੀ ਕੋਠੀ ਹੈ ਇਹ?
ਆਹੋ, ਭਲਵਾਨਾਂ ਨੂੰ ਪਤਾ ਕਰੋ।
ਹਾਂਜੀ, ਅੱਛਾ, ਬਾਬਾ ਜੀ ਨੂੰ ਜ਼ਿਆਦਾ ਨਹੀਂ ਪਤਾ ਹੈ, ਪਰ ਇਹ ਵੇਖੋ ਵੀਰ ਜੀ, ਇਹ ਸਾਰੇ ਪਿੰਡ ਨਾਲੋਂ ਉੱਚੀ ਕੋਠੀ ਆ। ਇਹ ਉਹਨਾਂ ਨੇ ਬੜੀ ਰੀਝ ਨਾਲ ਪਾਈ ਜਾਂਦੇ ਵੀ ਉਹਨਾਂ ਨੂੰ ਕਿਸੇ ਤਾਨਾ ਮਿਹਣਾ ਮਾਰਿਆ ਸੀ ਵੀ ਤੁਹਾਡਾ ਕਿਹੜਾ ਕੋਈ ਮਕਾਨ ਹੈਗਾ ਜਾਂ ਕਿੱਦਾਂ ਹੈ। ਚਲੋ ਜਿੰਨੀ ਕੁ ਆਪਾਂ ਸਰਚ ਕੀਤੀ ਆ ਓਨਾ ਕੁ ਆਪਾਂ ਨੂੰ ਪਤਾ ਹੈ। ਵੇਖੋ ਬਹੁਤ, ਵੇਖੋ ਜੀ, ਸਭ ਤੋਂ ਪਿੰਡ ਤੋਂ ਉੱਚੀ ਕੋਠੀ ਆ ਇਹ। ਆਹ ਮਸ਼ਾਲ ਸਿਸਟਮ ਬਣਾਇਆ ਇਹਨਾਂ ਨੇ ਵੀ ਉਹਦੇ ਵਿੱਚ ਉੱਤੇ ਇਹਦੇ ਵਿੱਚ ਰੱਖ ਕੇ ਜਾਂ ਕੋਲਾ ਵਗੈਰਾ ਅੱਗ ਲਾਉਂਦੇ ਸੀ ਤੇ ਫਿਰ ਸਾਰੇ ਚਾਰੇ ਬੰਨੇ ਦੀ ਕੋਠੀ ਦੇ ਜਗਦੇ ਤੇ ਬਹੁਤ ਸੋਹਣੀ ਲੱਗਦੀ ਹੋਊਗੀ। ਚਲੋ ਵੀਰ ਜੀ, ਆਪਾਂ ਥੱਲੇ ਜਾ ਕੇ ਤੁਹਾਨੂੰ ਸਾਰਾ ਵਿਊ ਦਿੰਨੇ ਆ। ਤਾਂ ਆ ਵੇਖੋ ਵੀਰ ਜੀ, ਇੱਧਰ ਵੀ ਸਾਰੇ ਉਹ ਚਿਮਨੀਆਂ ਵਗੈਰਾ, ਵੇਖੋ ਕਿੱਡੀ ਸੋਹਣੀ ਆ। ਆ ਵੇਖੋ ਜੇ ਨਾ ਥੱਲੇ ਇੱਥੇ ਟਾਇਲ ਦੀ ਸਪੋਰਟ ਦੀ ਇੱਟ ਦੇ ਦਿੱਤੀ ਨਾ ਸਪੋਰਟ, ਤੇ ਆ ਵੀ ਉੱਤੋਂ ਜਦੋਂ ਪੌੜੀ ਜਿਹੜੀ ਥੱਲੇ ਆਉਂਦੀ ਉਹਨੂੰ ਵੀ ਸਪੋਰਟ ਇਹਨਾਂ ਦਿੱਤੀ ਆ। ਵੇਖੋ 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 ਕੱਲੇ ਕੱਲੇ ਕਮਰੇ ਨੂੰ ਬਾਰੀਆਂ ਲੱਗੀਆਂ ਹੋਈਆਂ। ਆਹ ਵੇਖੋ ਵੀਰ ਜੀ, ਸਾਰੇ ਬੰਨੇ ਉਹਨਾਂ ਨੂੰ ਬਹਿਣ ਖਲੋਣ ਨੂੰ ਥਾਂ ਬੜਾ ਖਸਤਾ ਆ। ਵੇਖੋ ਕਿੱਡੇ ਸੋਹਣੇ ਸੋਹਣੇ ਕਮਰੇ ਬਣਾਏ ਆ, ਫੇਰ ਪੌੜੀਆਂ ਜਾਂਦੀਆਂ। ਵੇਖੋ ਥੱਲੇ ਕਿੰਨੀ ਮੀਨਾਕਾਰੀ ਕੀਤੀ ਉਹਨਾਂ ਨੇ। ਆਹ ਵੇ ਇੱਧਰ ਵੀ ਕਮਰੇ ਬਣਾਏ ਆ।
ਬਹੁਤ ਸੋਹਣਾ ਵੇਖੋ, ਆਹ ਜਿਹੜਾ ਕੱਚ ਉਹ ਮਿਲਣਾ ਹੀ ਨਹੀਂ ਆਪਾਂ ਨੂੰ ਕਿਤੇ ਹੋਇਆ ਵਕਤ ਹੁਣ। ਕਮਰੇ ਵੇਖੋ, ਆਹ ਵੇਖੋ, ਕੱਲੇ ਕੱਲੇ ਕਮਰੇ 'ਚ ਇਹਨਾਂ ਨੇ ਚਿਮਨੀ ਵਗੈਰਾ ਦਿੱਤੀ ਹੋਈ ਆ। ਵੇਖੋ ਵੀਰ ਜੀ,
ਇਹ ਹੁਣ ਵਲੋਗ ਹੋਊਗਾ ਨਾ ਇਹ ਤੇ।
ਹਾਂਜੀ, ਆਹ ਵੇਖੋ ਬਾਕਮਾਲ ਸ਼ਹਿਰ ਵਿਖਾਉਣੇ ਆ। ਵੇਖੋ ਵੀਰ ਜੀ, ਪਿੱਪਲ ਆ, ਇਹ ਆ ਪੈ ਦੀ ਜਾਂਦਾ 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 ਆ ਉੱਪਰ ਚੱਲ ਗਿਆ ਵੇਖੋ।